ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਬਹੁਤ ਧੰਨਵਾਦ।
ਬੀਤੇ ਦਿਨ ਖਬਰ ਆਈ ਸੀਗੀ, ਸੁਨੀਲ ਜਾਖੜ ਦਾ ਇੱਕ ਬਿਆਨ ਸੀਗਾ ਕਿ ਅਕਾਲੀਆਂ ਨੂੰ ਤੇ ਬੀਜੇਪੀ ਨੂੰ ਅੱਜ ਗੱਠਜੋੜ ਜਿਹੜਾ ਕਰ ਲੈਣਾ ਚਾਹੀਦਾ ਤਾਂ ਕਿ ਜਿਹੜੇ ਭਖਦੇ ਮਸਲੇ ਨੇ, ਬੇਅਦਬੀ ਵਰਗੇ ਮਾਮਲੇ ਨੇ, ਉਹਨਾਂ ਤੇ ਜਲਦ ਤੋਂ ਜਲਦ ਜਿਹੜਾ ਉਹ ਮਤਲਬ ਉਸ ਤੇ ਉਹਨਾਂ ਨੂੰ ਸੁਲਝਾਇਆ ਜਾ ਸਕੇ। ਇਸੇ ਦੇ ਚਲਦਿਆਂ ਹੁਣ ਬੀਜੇਪੀ ਜਿਹੜੀ ਆ ਆਪਸ ਦੇ ਵਿੱਚ ਹੀ ਭਿੜ ਰਹੀ ਹੈ ਕਿ ਅਕਾਲੀਆਂ ਦੇ ਨਾਲ ਗੱਠਜੋੜ ਕਰਨਾ ਹੈ ਜਾਂ ਨਹੀਂ ਕਰਨਾ। ਕੀ ਕਹਿਣਾ ਚਾਹੋਗੇ?
ਦੇਖੋ ਸਾਕਸ਼ੀ, ਇਹ ਬੜੀ ਕਲੀਅਰ ਜਿਹੀ ਗੱਲ ਹੈ ਕਿ ਸੁਨੀਲ ਜਾਖੜ ਨੇ ਪਿਛਲੇ ਦਿਨੀ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ ਔਰ ਭਾਰਤੀ ਜਨਤਾ ਪਾਰਟੀ ਨੂੰ ਉਹਦੇ ਨਾਲ ਸੀਟਾਂ ਦਾ ਗਠਬੰਧਨ ਕਰਨਾ ਚਾਹੀਦਾ।
ਜੀ ਜੀ ਜੀ।
ਲੇਕਿਨ ਉਸ ਤੋਂ ਕੁਝ ਦੇਰ ਬਾਅਦ ਹੀ ਜਿਹੜੇ ਪੰਜਾਬ ਦੇ ਸਹਿ ਪ੍ਰਭਾਰੀ ਨੇ, ਸੋਰੀ, ਜਿਹੜੇ ਡਾਕਟਰ ਰੈਣਾ ਨੇ, ਉਹਨਾਂ ਨੇ ਤੇ ਅੱਜ ਕੱਲ੍ਹ ਅਸ਼ਵਨੀ ਸ਼ਰਮਾ ਨੇ ਇਹ ਗੱਲ ਸਾਫ਼ ਕਰ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਸੀਟਾਂ ਤੇ ਲੜੀ।
ਹੂੰ ਜੀ ਹੂੰ
ਹੁਣ ਇਹਦੀਆਂ ਤੁਸੀਂ ਜਾਖੜ ਹੋਰਾਂ ਨੇ ਤਾਂ ਇੰਨੀ ਗੱਲ ਕਹਿ ਦਿੱਤੀ, ਲੇਕਿਨ ਤੁਸੀਂ ਇਹ ਦੇਖੋ, ਦੋ ਹਜ਼ਾਰ ਇੱਕੀ ਦਾ ਗਠਬੰਧਨ ਟੁੱਟਿਆ ਹੋਇਆ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦਾ।
ਜੀ,
ਗਠਬੰਧਨ ਟੁੱਟਣ ਦੇ ਨਾਲ ਗਠਬੰਧਨ ਟੁੱਟਣ ਦੇ ਨਾਲ ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਕੰਮ ਕਰ ਰਹੀ ਹੈ।
ਜੀ ਜੀ।
ਹੁਣ ਜੇ ਇੱਕ ਸੌ ਸਤਾਰਾਂ ਸੀਟਾਂ ਤੇ ਕੰਮ ਚੱਲ ਰਿਹਾ, ਤੁਸੀਂ ਸਾਰਿਕਾ ਇਹ ਦੱਸੋ ਵੀ ਉਹਨਾਂ ਦਾ ਕੀ ਕਸੂਰ ਹੈ ਜਿਨ੍ਹਾਂ ਨੇ ਚਾਰ ਸਾਲ ਮਿਹਨਤ ਕਰ ਲਈ? ਅੱਜ ਉਹਨਾਂ ਨੂੰ ਕਹਿ ਦਿਓ ਕਿ ਤੁਹਾਡੀ ਟਿਕਟ ਅਕਾਲੀ ਦਲ ਨੂੰ ਦੇ ਦਿੱਤੀ, ਉਹ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਲੀਡਰ ਹੈ ਡਿਮੋਰਲਾਈਜ਼ ਨਹੀਂ ਹੋਊਗਾ, ਛੱਡ ਕੇ ਨਹੀਂ ਜਾਊਗਾ ਵੀ ਮੈਨੂੰ ਤਾਂ ਇਲੈਕਸ਼ਨ ਲੜਨੇ ਨਹੀਂ, ਮੈਂ ਚਾਰ ਸਾਲਾਂ ਤੋਂ ਮਿਹਨਤ ਕਰੀ ਜਾਂਦਾ, ਮੈਂ ਮਦਦ ਹੀ ਅਕਾਲੀ ਦਲ ਲਈ ਕਰਨੀ ਹੈ ਤੇ ਮੈਂ ਭਾਰਤੀ ਜਨਤਾ ਪਾਰਟੀ 'ਚ ਰਹਿ ਕੇ ਕਰਨਾ ਕੀ ਹੈ?
ਹੂੰ ਜੀ, ਹੂੰ ਜੀ, ਹੂੰ ਹੂੰ
ਉਹ ਤਿੰਨ ਦਿਨ ਤੋਂ ਜਿਹੜਾ ਪੰਜਾਬ ਦਾ ਵਰਕਰ ਹੈਗਾ ਉਹ ਬੜਾ ਡਿਮੋਰਲਾਈਜ਼ ਸੀਗਾ, ਉਹ ਬੜਾ ਸਹਿਮਿਆ ਹੋਇਆ ਸੀਗਾ ਬਈ ਜੇ ਕੱਲ੍ਹ ਨੂੰ ਮੇਰੀ ਜਿਹੜੀ ਸੀਟ ਹੈ ਉਹ ਅਕਾਲੀ ਦਲ ਨੂੰ ਦੇ ਦਿੱਤੀ ਤੇ ਮੈਂ ਕਿੱਥੇ ਖੜਾ, ਮੇਰੇ ਕੋਲ ਕੀ ਰਹਿ ਜਾਣਾ?
ਜੀ, ਹੂੰ
ਸੋ ਇਹ ਇੱਕ ਜਿਹੜੀ ਮੈਂ ਸਮਝਦਾ ਪਿਆ ਕਿ ਜਾਖੜ ਔਰ ਅਸ਼ਵਨੀ ਸ਼ਰਮਾ ਦੇ ਵਿਚਕਾਰ ਜਿਹੜੀ ਹੈ ਉਹ ਜੰਗ ਸ਼ੁਰੂ ਹੋ ਗਈ ਹੋਈ ਹੈ, ਕਿਉਂਕਿ ਜਾਖੜ ਹਮੇਸ਼ਾ ਅਕਾਲੀ ਦਲ ਦੀ ਵਕਾਲਤ ਕਰਦੇ ਆ।
ਜੀ,
ਜਾਖੜ ਹੈਗੇ ਤਾਂ ਬੀਜੇਪੀ ਦੇ ਪ੍ਰਧਾਨ ਆ, ਲੇਕਿਨ ਮਜ਼ਬੂਤ ਅਕਾਲੀ ਦਲ ਨੂੰ ਕਰਨ ਦੀ ਕਰਦੇ ਗੱਲ।
ਹੂੰ
ਤੇ ਮੈਂ ਤਾਂ ਪਹਿਲੀ ਵਾਰ ਦੇਖਿਆ ਕਿ ਜੇ ਆ ਤੁਸੀਂ ਆਰਪੀਡੀ ਚੈਨਲ 'ਚ ਬੋਲਦੇ ਹੋ ਜਾਂ ਕੰਮ ਕਰਦੇ ਹੋ, ਤੇ ਜੇ ਤੁਸੀਂ ਕਹੋ ਕਿਸੇ ਹੋਰ ਚੈਨਲ ਨੂੰ ਜੀ ਉਹਨੂੰ ਮਜ਼ਬੂਤ ਕਰੋ, ਤੇ ਕੰਮ ਤੁਸੀਂ ਇੱਥੇ ਕਰਦੇ ਹੋ।
ਜੀ ਜੀ। ਹੂੰ ਹੂੰ ਜੀ
ਸੋ ਜਾਖੜ ਨੂੰ ਇਹ ਵੀ ਸਮਝਣਾ ਚਾਹੀਦਾ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਸੂਬੇ ਦੇ ਪ੍ਰਧਾਨ ਨੇ, ਉਹਨਾਂ ਨੂੰ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲ ਕਰਨੀ ਚਾਹੀਦੀ ਹੈ।
ਹੂੰ ਜੀ
ਅਕਾਲੀ ਦਲ ਦਾ ਇਸ ਟਾਈਮ ਗ੍ਰਾਫ ਕਾਫੀ ਡਿੱਗਿਆ ਹੋਇਆ। ਭਾਰਤੀ ਜਨਤਾ ਪਾਰਟੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈਗੀ ਹੈ, ਜਿਹੜੀ ਮੰਨ ਲਓ ਅੱਜ ਕੰਟਰੋਲ ਕਰ ਰਹੀ ਆ, ਉਹ ਕਿਸੇ ਕੀਮਤ ਤੇ ਨਹੀਂ ਚਾਹੁੰਦੀ ਕਿ ਅਸੀਂ ਸੁਖਬੀਰ ਬਾਦਲ ਨਾਲ ਅਲਾਇੰਸ ਕਰੀਏ, ਕਿਉਂਕਿ ਬੇਅਦਬੀਆਂ ਦੇ ਦੋਸ਼ੀ ਨੇ, ਦੋਸ਼ ਕਬੂਲੇ ਵੀ ਨੇ ਤੇ ਸਜ਼ਾਵਾਂ ਭੁਗਤੀਆਂ ਵੀ ਨੇ।
ਹੂੰ ਜੀ ਹੂੰ
ਹਜੇ ਵੀ ਕਈ ਮਾਮਲੇ ਉਹਨਾਂ ਦੇ ਪੈਂਡਿੰਗ ਨੇ, ਜਿਨ੍ਹਾਂ ਦੇ ਮਾਮਲਿਆਂ ਦੇ ਉੱਤੇ ਅੱਜ ਬਹੁਤ ਬੁਰੀ ਤਰ੍ਹਾਂ ਅਕਾਲੀ ਦਲ ਹਜੇ ਵੀ ਘਿਰਿਆ ਹੋਇਆ।
ਜੀ।
ਇਸ ਕਰਕੇ ਭਾਰਤੀ ਜਨਤਾ ਪਾਰਟੀ ਕਿਸੇ ਕੀਮਤ ਤੇ ਰਿਸਕ ਨਹੀਂ ਲੈਣਾ ਚਾਹੁੰਦੀ। ਲੇਕਿਨ ਜਾਖੜ ਇਹ ਚਾਹੁੰਦੇ ਨੇ ਕਿ ਇੱਕ ਵਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਬਣ ਜਾਣ।
ਹੂੰ
ਲੇਕਿਨ ਮੈਨੂੰ ਲੱਗਦਾ ਨਹੀਂ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਕਿਉਂਕਿ ਜਿਸ ਹਿਸਾਬ ਨਾਲ ਤਾਬੜਤੋੜ ਬਿਆਨ ਆਏ ਆ ਦੋ ਦਿਨਾਂ 'ਚ, ਇਹ ਤੋਂ ਸਾਫ਼ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਹਜੇ ਅਕਾਲੀ ਦਲ ਦੇ ਨਾਲ ਗਠਬੰਧਨ 'ਚ ਕੋਈ ਵਿਚਾਰ ਨਹੀਂ ਹੈ।
ਜੀ,
ਵਰਕਰ ਬੜਾ ਡਿਮੋਰਲਾਈਜ਼ ਹੋ ਗਿਆ ਇਸ ਬਿਆਨ ਤੋਂ ਬਾਅਦ।
ਹੂੰ
ਇਸ ਕਰਕੇ ਸਾਰੀਆਂ ਚੀਜ਼ਾਂ ਤੋਂ ਹਟਦੇ ਹੋਏ ਮੈਂ ਤਾਂ ਇਹ ਸੋਚਦਾ ਪਿਆ ਕਿ ਜਾਖੜ ਜਿਹੜੇ ਆ ਉਹ ਕਾਂਗਰਸ ਤੋਂ ਗਏ ਨੇ, ਜਿਹੜੀ ਟਕਸਾਲੀ ਬੀਜੇਪੀ ਹੈ, ਅਸ਼ਵਨੀ ਸ਼ਰਮਾ ਹੋ ਗਏ, ਮਨੋਰੰਜਨ ਕਾਲੀਆ ਹੋ ਗਏ, ਰਕੇਸ਼ ਰਠੌਰ ਹੋ ਗਏ, ਸਾਰੇ ਇਕੱਠੇ ਹੋ ਗਏ ਨੇ ਕਿ ਅਸੀਂ ਇੱਕ ਸੌ ਸਤਾਰਾਂ ਸੀਟਾਂ ਤੇ ਲੜਾਂਗੇ।
ਜੀ, ਹੂੰ
ਸੋ ਹਜੇ ਜਿਹੜਾ ਵਾ ਜਾਖੜ ਹੁਣ ਇਹਦੇ ਵਿੱਚ ਇਕੱਲੇ ਪੈ ਗਏ।
ਜੀ ਬਿਲਕੁਲ ਸਰ। ਇਸੇ ਤਰ੍ਹਾਂ ਹੁਣ ਝੋਨੇ ਨਾਲ ਜੁੜੀ ਹੋਈ ਖਬਰ ਲੈਂਦੇ ਆ। ਪੰਜਾਬ ਦੇ ਵਿੱਚ ਕਿਸਾਨ ਜਿਹੜੇ ਨੇ ਕਾਫੀ ਪਰੇਸ਼ਾਨ ਨੇ, ਕਿਉਂਕਿ ਪੰਜਾਬ ਦੇ ਲਗਭਗ ਛੇ ਜ਼ਿਲ੍ਹਿਆਂ ਦੇ ਵਿੱਚ ਝੋਨਾ ਜਿਹੜਾ ਹੈ ਵਾਇਰਸ ਨਾਲ ਜਿਹੜਾ ਹੈ ਕਾਫੀ ਪ੍ਰਭਾਵਿਤ ਹੋ ਰਿਹਾ ਹੈ। ਠੀਕ ਹੈ ਨਾ ਸਰ?
ਬਿਲਕੁਲ ਸਾਰਿਕਾ, ਕਿਉਂਕਿ ਇਹ ਸਾਡੀ ਝੋਨੇ ਦੀ ਫਸਲ ਦੇ ਪੱਕਣ ਹੋਣ ਦਾ ਟਾਈਮ ਹੈ, ਪੰਦਰਾਂ ਸਤੰਬਰ ਤੋਂ ਖਰੀਦ ਸ਼ੁਰੂ ਹੋ ਜਾਣੀ ਹੈ।
ਬਿਲਕੁਲ।
ਲਗਭਗ ਮੈਨੂੰ ਲੱਗਦਾ ਕਿ ਦੋ ਕੁ ਮਹੀਨੇ ਰਹਿ ਗਏ ਆ ਔਰ ਦੋ ਮਹੀਨੇ ਦੇ ਵਿੱਚ ਵਿੱਚ ਹੁਣ ਜਿਹੜੀ ਹੈ ਲਗਭਗ ਫਾਈਨਲ ਸਟੇਜ ਵੱਲ ਜਾ ਰਹੀ ਹੈ ਜਿਹੜੀ ਝੋਨੇ ਦੀ ਫਸਲ ਹੈ।
ਹੂੰ ਜੀ।
ਲੇਕਿਨ ਇਹ ਵਾਇਰਸ ਜਿਹੜਾ ਵਿੱਚ ਆ ਗਿਆ, ਅਤੇ ਸਭ ਤੋਂ ਵੱਡੀ ਗੱਲ ਹੈਗੀ ਆ ਕਿ ਇਸ ਇਸ ਵਾਰ ਪੰਜਾਬ ਦੇ ਵਿੱਚ ਇਕੱਤੀ ਲੱਖ ਹੈਕਟੇਅਰ ਦੇ ਆਸ-ਪਾਸ ਜਿਹੜੀ ਹੈ ਝੋਨੇ ਦੀ ਜ਼ਮੀਨ ਦੀ ਬੁਆਈ ਬੁਆਈ ਕੀਤੀ ਗਈ ਹੈ ਔਰ ਝੋਨਾ ਇਸ ਵਾਰ ਵਧੀਆ ਹੋਣ ਦੀ ਉਮੀਦ ਵੀ ਹੈਗੀ, ਜਿਸ ਹਿਸਾਬ ਨਾਲ ਬਾਰਿਸ਼ਾਂ ਹੋਈਆਂ, ਪਾਣੀ ਬਹੁਤ ਆਇਆ।
ਹੂੰ ਜੀ, ਹੂੰ ਜੀ, ਹੂੰ ਹੂੰ
ਲੇਕਿਨ ਇਹ ਵਾਇਰਸ ਨੇ ਆ ਕੇ ਜਿਹੜਾ ਝੋਨੇ ਦੀ ਫਸਲ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੱਤਾ।
ਜੀ।
ਹੁਣ ਪੰਜਾਬ ਦੇ ਕਿਸਾਨ ਇਸ ਚੀਜ਼ਾਂ ਦੀ ਮੰਗ ਕਰ ਰਹੇ ਨੇ ਕਿ ਇਹ ਜਿਹੜੀ ਝੋਨੇ ਦੀ ਫਸਲ ਸਾਡੀ ਖਰਾਬ ਹੋਈ ਹੈ, ਇਹਦਾ ਮੁਆਵਜ਼ਾ ਦਿੱਤਾ ਜਾਵੇ। ਇਹ ਜਿਹੜਾ ਵਾਇਰਸ ਹੈਗਾ ਝੋਨੇ ਨੂੰ ਜਿਹੜਾ ਵਾ ਦਾਣੇ ਨੂੰ ਪੱਕਣ ਨਹੀਂ ਦੇਵੇਗਾ, ਦਾਣਾ ਖੋਖਲਾ ਹੋ ਜਾਏਗਾ ਵਿੱਚੋਂ।
ਹੂੰ ਜੀ
ਅਤੇ ਫਿਰ ਜੇ ਉਹ ਹੋ ਗਿਆ ਤਾਂ ਉਸ ਤੋਂ ਇਲਾਵਾ ਜੇ ਟੁੱਟਿਆ ਦਾਣਾ ਫੂਡ ਕਾਰਪੋਰੇਸ਼ਨ ਆਫ ਇੰਡੀਆ ਲੈਂਦੀ ਨਹੀਂ ਆ, ਉਹ ਕਹਿੰਦੇ ਪਹਿਲਾਂ ਆਪਾਂ ਟੁੱਟਿਆ ਹੋਇਆ ਨਹੀਂ ਲੈਣਾ। ਇਸੇ ਕਰਕੇ ਉਹ ਤੁਸੀਂ ਦੇਖਿਆ ਹੋਣਾ ਟੁੱਟਿਆ ਦਾਣਾ ਅਲੱਗ ਮਿਲਦਾ ਵਾ ਪੰਸਾਰੀ ਦੀਆਂ ਕਰਿਆਨੇ ਦੀਆਂ ਦੁਕਾਨਾਂ 'ਤੇ, ਉਹ ਖੀਰ ਖੂਰ ਬਣਾਉਣ ਦੇ ਕੰਮ ਆ ਜਾਂਦਾ।
ਜੀ ਜੀ ਬਿਲਕੁਲ। ਹੂੰ
ਲੇਕਿਨ ਹੁਣ ਇਹ ਕਿਸਾਨ ਆਪਣੀ ਦੁਵਿਧਾ ਦੇ ਵਿੱਚ ਹੈਗਾ, ਵਾਇਰਸ ਆ ਗਿਆ ਹੋਇਆ। ਅੱਗੇ ਦੇਖੋ ਫਸਲਾਂ ਦੇ ਵਿੱਚ ਪਾਕਿਸਤਾਨ ਤੋਂ ਚਿੱਟੀ ਮੱਖੀ ਆ ਜਾਂਦੀ ਹੁੰਦੀ ਸੀ, ਸਾਡੀ ਬੀਟੀ ਕਾਟਨ ਖਰਾਬ ਕਰ ਜਾਂਦੀ। ਸੋ ਸਾਡੀ ਨਾ ਭੂਗੋਲਿਕ ਸਥਿਤੀ ਹੈਗੀ ਹੈ ਕਿ ਅਸੀਂ ਪਾਕਿਸਤਾਨ ਦੇ ਬਾਰਡਰ 'ਤੇ ਹੈਗੇ ਹਾਂ, ਉੱਧਰਲੇ ਪਾਸਿਓਂ ਕਈ ਇਹੋ ਜਿਹੀਆਂ ਚੀਜ਼ਾਂ ਆ ਜਾਂਦੀਆਂ, ਵਾਇਰਸ ਹੈਗੇ ਆ ਜਾਂ ਚਿੱਟੀ ਮੱਖੀ ਆ, ਕਾਲੀ ਮੱਖੀ ਆ, ਪੀਲੀ ਮੱਖੀ ਆ, ਇਹ ਆ ਕੇ ਸਾਡੀਆਂ ਫਸਲਾਂ ਨੂੰ ਖਰਾਬ ਕਰਦੇ ਨੇ।
ਜੀ ਜੀ ਹੂੰ ਜੀ।
ਹੁਣ ਇਹ ਵਾਇਰਸ ਦੀ ਫਸਲ ਨਾਲ ਕਿਸਾਨ ਬੜਾ ਜਿਹੜਾ ਟੈਨਸ਼ਨ 'ਚ ਹੈਗਾ ਵੀ ਇਹ ਫਸਲਾਂ ਸਾਡੀਆਂ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਇਸ ਵਾਰ ਜੋ ਉਮੀਦ ਜਤਾਈ ਜਾ ਰਹੀ ਸੀ ਕਿ ਫਸਲ ਦੀ ਕੁਆਲਿਟੀ ਵਧੀਆ ਆਵੇਗੀ, ਬਾਸਮਤੀ ਦੀ ਤਾਂ ਉਹ ਵੀ ਬੜੀ ਡਿਮਾਂਡ ਹੋਈ ਪਈ ਆ, ਵਿਸ਼ਵ ਪੱਧਰ ਦੇ ਉੱਤੇ ਹੋਈ ਪਈ ਆ। ਔਰ ਪੰਜਾਬ ਦੀ ਬਾਸਮਤੀ ਦੀ ਤਾਂ ਵੈਸੇ ਹੀ ਮੈਂ ਸੋਚਾਂ ਅਮਰੀਕਾ ਤੋਂ ਲੈ ਕੇ ਸਾਰੇ ਯੂਰੋਪੀਅਨ ਦੇਸ਼ਾਂ ਵਿੱਚ ਬੜੀ ਬੱਲੇ ਬੱਲੇ ਹੋਈ ਪਈ ਆ।
ਜੀ ਜੀ।
ਲੇਕਿਨ ਹੁਣ ਜੇ ਇਹ ਹੋ ਜਾਂਦੀ ਹੈ ਤਾਂ ਫਿਰ ਇਹਦੀ ਜਿਹੜੀ ਐਕਸਪੋਰਟ ਹੈਗੀ ਆ, ਜਿਹਨੂੰ ਅਸੀਂ ਨਿਰਯਾਤ ਕਹਿੰਦੇ, ਕਿਉਂਕਿ ਉਹ ਉੱਚ ਪੱਧਰ ਦਾ ਹੁੰਦਾ, ਉਹਦੀ ਵੀ ਕੁਆਲਿਟੀ ਦੇ ਉੱਤੇ ਅਸਰ ਪਊਗਾ ਤੇ ਉਹ ਕਿਸਾਨਾਂ ਦਾ ਨੁਕਸਾਨ ਹੋਵੇਗਾ।
ਹੂੰ ਬਿਲਕੁਲ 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 ਜੀ ਬਿਲਕੁਲ ਸਰ। ਇਸੇ ਤਰ੍ਹਾਂ ਸਰ ਇੱਕ ਆਖਰੀ ਖਬਰ ਤੇ ਵੀ ਗੱਲ ਕਰ ਲੈਂਦੇ ਹਾਂ ਹੁਣ ਸਮੇਂ ਨੂੰ ਮੁੱਖ ਰੱਖਦੇ ਹੋਏ। ਬੀਐਸਐਫ ਦੇ ਵੱਲੋਂ ਜਿਹੜਾ ਹੈ ਸਰਹੱਦ ਪਾਰ ਤੋਂ ਤਸਕਰੀ ਲਈ ਵਰਤੇ ਗਏ ਜਿਹੜੇ ਡਰੋਨ ਨੇ, ਉਹਨਾਂ ਤੇ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਨੇ ਛੇ ਡਰੋਨ ਜਿਹੜੇ ਨੇ ਉਹ ਬਰਾਮਦ ਕੀਤੇ ਨੇ। ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਦੀ ਸਭ ਤੋਂ ਵੱਡੀ ਤਰਾਸਦੀ ਇਹ ਹੈਗੀ ਹੈ ਕਿ ਅਸੀਂ ਪਾਕਿਸਤਾਨ ਦੇ ਬਾਰਡਰ ਤੇ ਹੈਗੇ ਹਾਂ ਔਰ ਉੱਥੋਂ ਦੀ ਪਾਕਿਸਤਾਨ ਦੀ ਜਿਹੜੀ ਅੱਤਵਾਦੀਆਂ ਨੂੰ ਸੰਚਾਲਨ ਕਰਨ ਵਾਲੀ ਹੈਗੀ ਹੈ ਇੰਟੈਲੀਜੈਂਸ ਸਰਵਿਸ, ਜਿਹਨੂੰ I S I Pakistan ਦੀ ਕਹਿੰਦੇ ਆ, ਉਹਨਾਂ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਉਹ ਗੜਬੜ ਕੀਤੀ ਜਾਵੇ, ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਵਿਦਰੋਹ ਪੈਦਾ ਕੀਤਾ ਜਾਵੇ, ਪੰਜਾਬ ਦੇ ਵਿੱਚ ਹਥਿਆਰ ਭੇਜੇ ਜਾਣ, ਪੰਜਾਬ 'ਚ ਡਰੱਗ ਭੇਜੀ ਜਾਵੇ।
ਜੀ। ਹੂੰ
ਤੁਸੀਂ ਹਿਸਾਬ ਲਾਓ, ਦੋ ਹਜ਼ਾਰ ਚੌਵੀ ਦੇ ਵਿੱਚ ਦੋ ਸੌ ਚੁਰਾਨਵੇਂ ਡਰੋਨ ਆਏ ਪੰਜਾਬ ਦੇ ਵਿੱਚ ਜਿਹੜੇ ਦੇਖੇ ਗਏ, ਜਿਨ੍ਹਾਂ ਨੂੰ ਬੀ ਐਸ ਐਫ ਨੇ ਰਿਕਾਰਡ ਕੀਤਾ।
ਹੂੰ ਜੀ।
ਕਈ ਤਾਂ ਇਹੋ ਜਿਹੇ ਜਿਹੜੇ ਨਹੀਂ ਸਮਝ ਆਏ ਸਾਨੂੰ।
ਹੂੰ ਹੂੰ
ਔਰ ਉੱਥੋਂ ਕਰੀਬ ਪੰਜ ਸੌ ਕਿਲੋ ਹੈਰੋਇਨ ਪਕੜੀ ਗਈ ਉਹਨਾਂ ਡਰੋਨਸ ਤੋਂ, ਜਿਹੜੀ ਬਾਰਡਰ ਤੋਂ ਫੜੀ ਗਈ।
ਜੀ।
ਗਿਆਰਾਂ ਸੌ ਕਿਲੋ ਪੰਜਾਬ ਪੁਲਿਸ ਨੇ ਅਲੱਗ ਤੋਂ ਫੜੀ। ਤੁਸੀਂ ਹਿਸਾਬ ਲਾਓ ਬਈ ਕਿੰਨੀ, ਉਹ ਵੀ ਖੈਰ ਉਹ ਵੀ ਉੱਡ ਕੇ ਤਾਂ ਆਈ ਨਹੀਂ ਹੋਣੀ, ਡਰੋਨਸ ਨਾਲ ਹੀ ਆਈ ਹੋਣੀ ਆ।
ਹੂੰ
ਇਹਦਾ ਮਤਲਬ ਪੰਜ ਛੇ ਸੌ ਡਰੋਨ ਹਰ ਸਾਲ ਪਾਕਿਸਤਾਨ ਤੋਂ ਇੱਧਰ ਆ ਰਿਹਾ। ਔਰ ਜੇ ਦੋ ਹਜ਼ਾਰ ਚੌਵੀ ਚ ਦੋ ਸੌ ਚੁਰਾਨਵੇਂ ਡਰੋਨ ਜਿਹੜੇ ਆ ਨਿਊਟਰਲਾਈਜ਼ ਕੀਤੇ ਗਏ ਆ ਜਾਂ ਦੇਖੇ ਗਏ ਆ, ਰਿਕਾਰਡ 'ਚ ਆਏ ਆ, ਤੇ ਤਿੰਨ ਸੌ ਦੇ ਆਸ-ਪਾਸ ਆ ਗਏ, ਜੇ ਦੋ ਸੌ ਟੱਪ ਗਏ ਹੋਣ ਤੇ ਕਿੰਨਾ ਨੁਕਸਾਨ ਪੰਜਾਬ ਦਾ ਹੋ ਰਿਹਾ।
ਹੂੰ ਜੀ। ਹੂੰ
ਔਰ ਇਹ ਖਾਸ ਕਰਕੇ ਜਿਹੜੀ ਆਪਣੀ ਬਾਰਡਰ ਬੈਲਟ ਹੈਗੀ ਆ, ਆਪਾਂ ਡੇਰਾ ਬਾਬਾ ਨਾਨਕ ਤਰਨ ਤਾਰਨ ਤੋਂ ਸ਼ੁਰੂ ਹੋ ਜਾਈਏ ਤੇ ਉਹ ਉੱਧਰ ਫਿਰੋਜ਼ਪੁਰ ਤੱਕ ਚੱਲ ਜਾਈਏ, ਸਾਰੇ ਪਾਸੇ ਡਰੋਨਸ ਦੇ ਨਾਲ ਜਿਹੜੇ ਆ ਉਹ ਡਰੱਗ ਸੁੱਟੀਆਂ ਜਾ ਰਹੀਆਂ।
ਜੀ।
ਔਰ ਅੱਜ ਕੱਲ੍ਹ ਤਾਂ ਬੜੇ ਚਾਈਨੀਜ਼ ਡਰੋਨ ਇੱਦਾਂ ਦੇ ਆਏ ਆ, ਆਵਾਜ਼ ਵੀ ਨਹੀਂ ਕਰਦੇ, ਪਤਾ ਹੀ ਨਹੀਂ ਲੱਗਦਾ।
ਹੂੰ ਬਿਲਕੁਲ ਬਿਲਕੁਲ।
ਸੋ ਇਹ ਵੀ ਸਾਡੇ ਬੀ ਐਸ ਐਫ ਜਵਾਨਾਂ ਦੀ ਸ਼ਲਾਘਾ ਹੈਗੀ ਆ, ਮੈਂ ਕਹਾਂ ਕਿ ਛੇ ਡਰੋਨ ਜਿਹੜੇ ਆ ਉਹਨਾਂ ਨੇ ਮਾਰ ਗਿਰਾਏ ਹੈਗੇ ਆ, ਸੁੱਟ ਦਿੱਤੇ ਆ, ਨਿਊਟਰਲਾਈਜ਼ ਕਰਤੇ ਆ।
ਹੂੰ
ਔਰ ਹੁਣ ਉਹ ਸਰਚ ਆਪਰੇਸ਼ਨ ਚੱਲ ਰਿਹਾ ਹੋਣਾ ਬਈ ਇਹ ਡਰੱਗਸ ਕਿੰਨੀਆਂ ਲੈ ਕੇ ਆਏ ਆ, ਕਿੰਨੇ ਹਥਿਆਰ ਲੈ ਕੇ ਆਏ ਆ, ਕਿੱਥੇ ਸੁੱਟੇ ਆ ਇਹਨਾਂ ਨੇ। ਔਰ ਇਹ ਜਿਹੜਾ ਟੈਕਨੋਲੋਜੀ ਹੈਗੀ ਆ, ਇਹ ਬਹੁਤ ਭਾਰੀ ਪੈ ਰਹੀ ਹੈ ਸੁਰੱਖਿਆ ਦੇ ਉੱਤੇ, ਕਿਉਂਕਿ ਕਈ ਵੀ ਤੁਸੀਂ ਦੇਖੋ ਪੰਜਾਬ 'ਚ ਰੋਕਟ ਲਾਂਚਰ ਫੜੇ ਗਏ ਪਿਛਲੇ ਤਿੰਨ ਮਹੀਨੇ ਪਹਿਲਾਂ।
ਜੀ ਜੀ।
ਔਰ ਰੋਕਟ ਲਾਂਚਰ ਦਾ ਮਤਲਬ ਕੀ ਹੈ ਬਈ ਇਹ ਡਰੋਨ ਦੇ ਨਾਲ ਰੋਕਟ ਲਾਂਚਰ ਆਏ ਆ, ਉਹ ਫੜੇ ਗਏ, ਕਿੰਨਾ ਪੈਨਿਕ ਕ੍ਰੀਏਟ ਹੋਇਆ, ਕਿੰਨਾ ਰੌਲਾ ਪਿਆ।
ਹੂੰ
ਤੇ ਇਹ ਜੇ ਰੋਕਟ ਲਾਂਚਰ ਆ ਸਕਦੇ ਫਿਰ ਤਾਂ ਕੁਝ ਵੀ ਆ ਸਕਦਾ।
ਕੁਝ ਵੀ ਆ ਸਕਦਾ, ਬਿਲਕੁਲ।
ਤੇ ਇਸ ਕਰਕੇ ਪੰਜਾਬ ਦੀ ਬਾਰਡਰ ਸਿਕਿਉਰਿਟੀ ਫੋਰਸ, ਜਿਹਨੂੰ ਅਸੀਂ ਸੀਮਾ ਸੁਰੱਖਿਆ ਬਲ ਕਹਿੰਦੇ ਹਾਂ, ਉਹਦੀ ਬਹੁਤ ਵੱਡੀ ਉਹਨਾਂ ਦੇ ਮੋਢਿਆਂ ਦੇ ਉੱਤੇ ਜ਼ਿੰਮੇਵਾਰੀ ਹੈ ਕਿ ਉਹ ਪੰਜਾਬ ਦੇ ਬਾਰਡਰ ਦੀ ਜਿਹੜੀ ਹੈ ਸੁਰੱਖਿਆ ਕਰ ਰਹੇ ਨੇ।
ਹੂੰ ਜੀ।
ਪੰਜ ਸੌ ਤਰਵੰਜਾ ਕਿਲੋਮੀਟਰ ਦੀ ਸੁਰੱਖਿਆ ਕਰਨੀ ਬੜੀ ਔਖੀ ਹੁੰਦੀ ਹੈ, ਯਾਨੀ ਇੱਥੋਂ ਦਿੱਲੀ ਜਾ ਕੇ ਅੱਧ ਫੇਰ ਵਾਪਸ ਮੁੜ ਆਈਏ, ਇੰਨੀ ਬਾਰਡਰ ਦੀ ਸਾਡੀ ਬੈਲਟ ਹੈ ਜਿਹਦੀ ਸੁਰੱਖਿਆ ਕੀਤੀ ਜਾ ਰਹੀ ਹੈ।
ਹੂੰ ਜੀ।
ਸੋ ਜਿਹੜਾ ਡਰੋਨ ਮਾਰ ਗਿਰਾਏ ਗਏ ਨੇ ਜਾਂ ਨਿਊਟਰਲਾਈਜ਼ ਕੀਤੇ ਗਏ ਨੇ, ਬੀ ਐਸ ਐਫ ਦੇ ਜਵਾਨਾਂ ਦੀ ਵੀ ਇਹ ਹਿੰਮਤ ਹੈ।
ਜੀ ਬਿਲਕੁਲ, ਸ਼ਲਾਘਾਯੋਗ ਹੈ ਜੀ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਸਰ ਤੁਸੀਂ ਵੀ ਜਾਣਕਾਰੀ ਦਿੱਤੀ, ਧੰਨਵਾਦ ਕਰਦੇ ਹਾਂ।
ਬਹੁਤ ਧੰਨਵਾਦ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।